ਸਤਿ ਸ੍ਰੀ ਅਕਾਲ ਜੀ। ਛੱਬੀ ਗਾਵਾਂ ਬਕਾਊ ਵੀਰੇ, ਛੱਬੀ ਗਾਵਾਂ ਬਕਾਊ। H F Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ। ਛੱਬੀ ਗਾਵਾਂ ਵੀਰੇ ਬਕਾਊ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ ਵੀਰੇ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਜੀ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਛੇ ਅੱਠ ਅੱਠ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਅੱਠ ਅੱਠ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਸਾਨੂੰ ਹੈਲੋ ਦਾ ਮੈਸੇਜ ਕਰਦਾ ਹੈਗਾ, ਜਿਹੜੀ ਸਾਡੀ ਲੋਕੇਸ਼ਨ ਆ ਵੀਰੇ, ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ, ਉਹ ਤੇ ਟੱਚ ਕਰਕੇ ਆ ਉਹ ਸਿੱਧੀ ਫਾਰਮ ਤੇ ਲੈ ਕੇ ਆਉਂਦੀ ਆ। ਹਾਂਜੀ ਵੀਰੇ, ਜਿਹੜਾ ਆਪਾਂ ਮਾਲ ਵੇਚਣਾ ਨਾ, ਆਪਾਂ ਅੱਜ ਕੈਮਰੇ ਸਾਹਮਣੇ ਵੀਹ ਗਊਆਂ ਆਪਾਂ ਕੈਮਰੇ ਸਾਹਮਣੇ ਕਰਾਂਗੇ। ਛੇ ਗਊ ਮਾਤਾ ਵੀਰੇ ਹੋਰ ਆਉਣਗੀਆਂ, ਉਹ ਕੱਲ ਨੂੰ ਆਪਣੇ ਫਾਰਮ ਤੇ ਆ ਜਾਣਗੀਆਂ ਵੀਰੇ। ਜਿਹੜਾ ਲਾਟ ਕੱਢਣਾ ਇਹਦੀ ਤਰੀਕ ਨੋਟ ਕਰ ਲਓ, ਕਿਉਂਕਿ ਵੀਰੇ ਅੱਜ ਆਪਾਂ ਅਠਾਈ ਤਰੀਕ ਨੂੰ ਸਾਹਮਣੇ ਵੀਡੀਓ ਕਵਰ ਕਰਦੇ ਆਂ। ਕੱਲ ਨੂੰ ਉਨੱਤੀ ਤਰੀਕ ਨੂੰ ਵੀਰੇ ਸਾਰਾ ਇਹ ਗਊ ਮਾਤਾ ਕਰਮ ਵਾਲੀਆਂ ਜਾਣੀ ਦੀ ਰੈਸਟ ਕਰਨਗੀਆਂ। ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ ਵੀਰੇ, ਜਾਣੀ ਕਿ ਪਰਸੋਂ ਨੂੰ ਸਵੇਰ ਸੱਤ ਵਜੇ ਵੀਰੇ ਸੌਦੇ ਚਾਲੂ ਕਰਾਂਗੇ। ਪ੍ਰਮਾਤਮਾ ਦੀ ਕਿਰਪਾ ਸਦਕਾ ਤਕਰੀਬਨ ਵੀਰੇ ਸਾਡੀ ਇਹ ਗਊ ਮਾਤਾ ਪ੍ਰਮਾਤਮਾ ਦੀ ਕਿਰਪਾ ਸਦਕਾ ਦਸ ਵਜੇ ਤੱਕ ਵੀਰੇ ਸਾਰੀਆਂ ਸੇਲ ਹੋ ਜਾਂਦੀਆਂ। ਜਿਹੜੇ ਨਵੇਂ ਬੰਦੇ ਵੀਰ ਵੀਡੀਓ ਦੇਖਦੇ ਹੋਏ, ਇਹ ਨਾ ਸੋਚਣ ਵੀ ਇੰਨਾ ਮਾਲ ਆਪਾਂ ਉਦੋਂ ਲੇਟ ਜਾਵਾਂਗੇ, ਕਿਉਂਕਿ ਜਿਹੜੇ ਵਿੱਚ ਵੀਰ ਨਵੇਂ ਆ ਵੀਰ, ਉਹ ਲੇਟ ਆਉਂਦੇ ਆ, ਫਿਰ ਉਹ ਵੀਰ ਖਾਲੀ ਮੁੜਦੇ ਆ ਵੀਰ, ਉਹਦਾ ਕੋਈ ਫਾਇਦਾ ਨਹੀਂ ਹੈਗਾਗਾ। ਹਰ ਵੀਰ ਆਪਦੇ ਵਰਗਾ ਹੁੰਦਾ, ਕੋਈ ਖਰਚਾ ਖਾ ਕੇ ਖਾਲੀ ਮੁੜੇ ਵੀਰ, ਫਿਰ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾਗਾ। ਜਿਹੜਾ ਵੀਰੇ ਮਾਲ ਆ ਛੱਬੀ ਗਾਵਾਂ, ਇਹਦੇ ਵਿੱਚ ਜਾਣੀ ਤਕਰੀਬਨ ਵੱਡਾ ਮਾਲ ਵੀ ਵੀਰੇ ਟੌਪ ਤੋਂ ਟੌਪ ਮਾਲ ਹੈਗਾ ਗਾ ਕਰਮ ਵਾਲੀਆਂ। ਤੇ ਇਹਦੇ ਵਿੱਚ ਵੀਰੇ ਜਾਣੀ ਕਾਫੀ ਮਾਤਰਾ 'ਚ ਮਾਲ ਤਾਜ਼ਾ ਸੂਆ ਵਾ, ਬਾਕੀ ਬੈੜਾਂ ਪੰਜ ਚਾਰ ਦਿਨ ਦੇ ਵਿੱਚ ਸੂਣ ਵਾਲੀਆਂ। ਛੋਟੀਆਂ ਬੱਚਿਆਂ ਵਾਲਾ ਵੀਰ ਫੋਨ ਨਾ ਲਾਵੇ, ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ। ਤੋਰੋ ਬਾਈ ਜੀ ਸਰਪੰਚ ਸਾਹਿਬ, ਤੋਰ ਦਿਓ। ਟਰਾਂਸਪੋਰਟ ਦੀ ਵੀਰੇ ਸੁਵਿਧਾ ਸਾਰੀ ਹੈਗੀ ਆ। ਪੰਜਾਹ ਪੰਜਾਹ ਦਾ ਤੇਰਾਂ ਰੁਪਏ ਕਿਲੋਮੀਟਰ, ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊਗਾ। ਤੁਸੀਂ ਕਿਹੜੇ ਕਿਸੇ ਵੀ ਦੂਰੋਂ ਆਉਣਾ ਵੀਰੇ, ਬੇਚਿੰਤ ਹੋ ਕੇ ਆਓ। ਹਰ ਏਰੀਏ 'ਚ ਵੀਰੇ ਆਪਣੀਆਂ ਦੋ ਦੋ ਚਾਰ ਚਾਰ ਇਹ ਗਊ ਮਾਤਾ ਜਾਂਦੀਆਂ ਕਰਮ ਵਾਲੀਆਂ। ਫਿਰ ਉਹ ਇੱਕ ਦੂਜੇ ਵੀਰ ਦੀ ਸਾਂਝੀ ਪਾ ਦੇਣਾ ਵੀਰੇ, ਉਹ ਕਿਰਾਇਆ ਨਹੀਂ ਮਹਿੰਗਾ ਪੈਣ ਦਿੰਦੇ। ਇਹ ਦੇਖ ਸਕਦੇ ਹੋ ਵੀਰੇ, ਜਰਸੀ ਦੂਜਾ ਸੂਆ ਸੂੰਦੀ ਆ ਕਰਮ ਵਾਲੀ। ਤੇ ਮਿਲਕ ਵੇਨ ਦਾ ਦੇਖੋ ਵੀਰੇ ਅੰਤੀ ਕੋਈ ਨਹੀਂ, ਥਣ ਲੇਵੇ ਵਾਲੇ ਪੱਖ ਦੇ ਵਿੱਚੋਂ ਵੀਰੇ ਬਹੁਤ ਓਕੇ ਰਿਪੋਰਟ ਆ। ਬਾਕੀ ਵੀਰੇ ਵੀਡੀਓ ਥੋੜੀ ਜਿਹੀ ਲੇਟ ਹੋ ਗਏ, ਮੇਰੇ ਵੀਰਾਂ ਤੋਂ ਮਾਫੀ ਚਾਹੁੰਦੇ ਆ। ਮੇਰੇ ਜਿਹੜੇ ਵੀਰ ਸਾਨੂੰ ਪਿਆਰ ਦਿੰਦੇ ਆ ਇੰਨਾ, ਵੀਰੇ ਵੀਡੀਓ ਲੇਟ ਹੋ ਗਏ ਬਣਾਉਣ ਦੇ ਵਿੱਚ, ਵੀਰਾਂ ਤੋਂ ਮਾਫੀ ਚਾਹੁੰਦੇ ਆ, ਕਿਉਂਕਿ ਵੀਰੇ ਕੰਮ ਹੀ ਥੋੜਾ ਜ਼ਿਆਦਾ ਹੈਗਾਗਾ। ਇਹ ਦੂਜਾ ਸੂਆ ਸੂੰਦੀ ਆ, ਪੰਜ ਚਾਰ ਦਿਨ ਦੇ ਵਿੱਚ ਬੱਚਾ ਧਰੂਗੀ। ਜਿਹੜਾ ਆਪਣਾ ਰੇਟ ਆ, ਉਹ ਰੇਟ ਦੀ ਵੀਰੇ ਗੱਲ ਲਿਆਓ ਬੂਟਾ ਵੀਰ ਜੀ, ਲਿਆਓ ਜੀ। ਜਿਹੜੇ ਵੀਰ ਜਰਸੀ ਦੇ ਜ਼ਿਆਦਾ ਸ਼ੌਕੀਨ ਆ, ਚੰਗੀ ਜਰਸੀ ਮੰਗਦੇ ਆ ਵੀਰ, ਪੰਜਾਬ ਵਾਲੀ ਵੱਡੀ ਜਰਸੀ ਮੰਗਦੇ ਆ, ਇਹ ਗਊ ਮਾਤਾ ਵੀਰੇ ਦੂਜਾ ਸੂਆ ਸੂਈ ਆ ਵੀਰੇ। ਦੁੱਧ ਵਾਲੇ ਪੱਖ ਤੋਂ ਇਸ ਵਕਤ ਮੇਰੇ ਹਿਸਾਬ ਨਾਲ ਵੀਹ ਤੋਂ ਪਲੱਸ ਹੈਗੀ ਆ ਜੀ, ਇਹ ਵੀਹ ਤੋਂ ਬਾਈ ਕਿਲੋ ਦੇ ਘਰ ਦੇ ਵਿੱਚ ਹੈਗੀ ਆ।
ਚੋਣ ਵਾਲੇ ਪੱਖ ਤੋਂ ਵੀਰੇ ਇੰਨੀ ਚੰਗੀ ਆ, ਚੋਣ ਵਾਲੇ ਪੱਖ ਤੋਂ ਵੀਰ ਜੀ ਇੰਨੀ ਚੰਗੀ, ਅੰਤੀ ਕੋਈ ਨਹੀਂ ਗਊ ਮਾਤਾ ਦਾ। ਤੇ ਦੁੱਧ ਵੀਰੇ ਜਾਨੀ ਸਾਡੇ ਫਾਰਮ ਤੇ ਦੋ ਤਿੰਨ ਦਿਨ ਹੋਰ ਖੜ ਗਈ, ਇਹਦਾ ਕਰਮ ਵਾਲੀ ਦਾ ਵੀਰ ਜੀ ਪੱਚੀ ਕਿਲੋ ਚਵਾ ਦਿਆਂਗੇ। ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਤੁਸੀਂ ਸਾਡੀ ਵੀਡੀਓ ਦਾ ਸਕਰੀਨਸ਼ਾਟ ਲੈ ਸਕਦੇ ਹੋ। Chhiniwal Kalan Dairy Farm ਤੇ ਆ ਕੇ ਵੀਰੇ ਆਪਦਾ ਜਾਣੀ ਦੀ ਜਿਹੜਾ ਸਿਸਟਮ ਉਹ ਚੀਜ਼ ਨੂੰ ਤੁਸੀਂ ਦੇਖ ਸਕਦੇ ਹੋ ਵੀ ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਕੀ ਫਰਕ ਹੈਗਾ ਜੀ। ਜਿਹੜੀ ਵੀਰੀ ਗੱਲ ਕਹਾਂਗੇ ਉਨੀ ਮਿਲੂਗੀ। ਤੇ ਲਿਆਓ ਤਿੰਨ ਨੰਬਰ ਵੀਰੇ, ਤਿੰਨ ਨੰਬਰ ਲਿਆਓ। ਇਹ ਬੈੜ ਵੀਰੇ ਜਿਹੜੀ ਹੈਗੀ ਆ ਪੰਜਾਬ ਵਾਲੀ ਵੱਡੀ ਆ ਗਈ ਵੀਰੇ, ਤੇ ਸੂਈ ਸਵਾਈ ਆ, ਜੇਰ ਜੂਰ ਇਹਦੀ ਓਕੇ ਆ, ਚੋਣ ਚਾਣ ਨੂੰ ਬਹੁਤ ਚੰਗੀ ਆ। ਇਹ ਵੀਰ ਜੀ ਪਲੂਣ ਬੱਸੀ ਆ ਗਈ। ਥੋੜਾ ਸਰਪੰਚ ਸਾਹਿਬ ਸੰਗਲ ਵਾਲੇ ਪਾਸਿਓਂ ਫੜ ਲਓ, ਕਿਉਂਕਿ ਵੀਰੇ ਖੁੱਲੀ ਲਈ ਆ ਬੈੜ ਫਾਰਮ ਚੋਂ, ਥੋੜੀ ਜੀ ਜਾਣੀ ਔਲ ਕਰਦੀ ਆ ਧਲਿਆਰੇ ਦੀ, ਤਾਂ ਹੀ ਸੰਗਲ ਪਾਇਆ ਵਾ ਵੀਰੇ। ਦੋ ਦੰਦ ਬੱਚਾ, ਕ੍ਰਾਸ ਬੈਡ ਵੱਡੇ ਕੱਦ ਦੇ ਵਿੱਚ ਦੋ ਦੰਦ ਵੀਰੇ ਕਰਮ ਵਾਲੀ ਗਊ ਮਾਤਾ। ਥਣ ਲੇਵੇ ਵਾਲੇ ਪੱਖ ਤੋਂ ਵੀਰੇ ਕੱਲੀ ਕੱਲੀ ਬੈੜ ਦੇਖੋਗੇ, ਦੋ ਘੜੀਆਂ ਵੀਰੇ ਖੜ ਕੇ ਦੇਖੋਗੇ ਗਊ ਮਾਤਾ ਨੂੰ। ਥੋੜੀ ਜਿਹੀ ਧਲਿਆਰੇ ਦੀ ਔਲ ਕਰਦੇ ਆ ਸਰਪੰਚ ਸਾਹਿਬ ਵੀਰ, ਥੋੜੀ ਜਿਹੀ ਢਿੱਲੀ ਰੱਖੋ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਲੇਵੇ ਵਾਲੇ ਪੱਖ ਤੇ ਮਰਵਾ ਦਿਓ ਜੀ। ਇਹ ਦੋ ਦੰਦ ਬੱਚਾ ਵੀਰੇ, ਹਫਤੇ ਦੀ ਕੱਚੀ, ਭਾ ਸਿਰ ਮਿਲੀ ਆ ਵੀਰੇ, ਭਾ ਸਿਰ ਦੇ ਦਿਆਂਗੇ। ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਗਊ ਮਾਤਾ ਦਾ। ਜਿਹੜਾ ਵੀਰੇ ਭਾਅ ਦੱਸ ਦਈਏ ਪਹਿਲਾਂ ਹੀ, ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋਊਗਾ, ਪਚਵੰਜਾ, ਸੱਠ, ਪੈਂਹਠ ਇਸ ਤਰ੍ਹਾਂ ਜਾਂਦਾ, ਨੱਬੇ ਐਂਡ ਹੋਊ ਵੀਰੇ। ਨਾ ਸਾਰੇ ਸੌਦੇ ਪੰਜਾਹ ਵਾਲੇ, ਨਾ ਸਾਰੇ ਸੌਦੇ ਨੱਬੇ ਵਾਲੇ, ਸਾਰਾ ਮਿਕਸ ਮਾਲ ਹੋਊ ਵੀਰੇ। ਜਿਆਦੇ ਸੌਦੇ ਸੱਠ ਤੋਂ ਅੱਸੀ ਦੇ ਵਿੱਚ ਹੋਣਗੇ। ਸੱਠ ਤੋਂ ਅੱਸੀ ਚ ਵੀਰੇ ਗਾਂ ਲੈਣੇ, ਅਠਾਰਾਂ ਤੋਂ ਸਾਨੂੰ ਪੱਚੀ ਛੱਬੀ ਕਿਲੋ ਤੱਕ ਬੈੜ ਮਿਲ ਜੂਗੀ। ਤੁਸੀਂ ਸਾਡੇ ਫਾਰਮ ਤੇ ਆਉਣਾ ਵੀਰੇ, ਕੱਲ ਨੂੰ ਰੇਟ ਪਤਾ ਕਰ ਲਓ। ਕੱਲੀ ਕੱਲੀ ਗਾਂ ਦੇ ਵਿੱਚ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਤੁਹਾਨੂੰ ਰਿਜ਼ਲਟ ਮਿਲੂ Chhiniwal Kalan Dairy Farm ਤੇ ਆਉਣ ਤੇ। ਲਿਆਓ ਬੂਟੇ ਵੀਰ, ਤੋਰੀ ਚੱਲੋ ਨਾਲ ਦੀ ਨਾਲ ਵੀਰੇ। ਇਹ ਗਊ ਮਾਤਾ ਦੂਜਾ ਸੂਆ ਸੂੰਦੀ ਆ, ਦੇਖੋ ਮੂੰਹ ਵਾਲੇ ਪੱਖ ਚੋਂ ਵੀਰੇ, ਮੂੰਹ ਦੇਖੋ ਜਰਸੀਆ ਲੱਗਿਆ ਕਰਮ ਵਾਲੀ ਗਊ ਮਾਤਾ ਨੂੰ। ਵੱਡੇ ਕੱਦ ਦੇ ਵਿੱਚ ਹੈਗੀ ਵੀਰੇ, ਦੂਜਾ ਸੂਆ ਸੂੰਦੀ ਆ, ਕੱਚੀ ਵੀਰੇ ਹਫਤੇ ਤੋਂ ਨੌਂ ਦਿਨ ਦੀ ਹੈਗੀ ਆ। ਥਣ ਵਾਲੇ ਪੱਖ ਤੋਂ ਬਹੁਤ ਵਧੀਆ ਰਹੂ ਵੀਰੇ, ਲੇਵੇ ਵਾਲੇ ਪੱਖ ਤੋਂ ਚੰਗੀ ਰਹੂਗੀ, ਯਾਨੀ ਵੀਹ ਤੋਂ ਪਲੱਸ ਵਾਲੀ ਹੈਗੀ ਵੀਰੇ ਕਰਮ ਵਾਲੀ। ਭਾ ਸਿਰ ਮਿਲੀ ਆ, ਭਾ ਸਿਰ ਦੇ ਦਿਆਂਗੇ। ਤੁਸੀਂ ਵੀਰੇ Chhiniwal Kalan Dairy Farm ਤੇ ਆਵੋਗੇ, ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡਾ ਵੀਰ ਜੀ ਇੱਥੇ ਗੇੜਾ ਨਹੀਂ ਪਊਗਾ। ਪੱਚੀ ਛੱਬੀ ਨਗਾਂ ਦੇ ਵਿੱਚੋਂ ਵੀਰੇ ਤੁਹਾਡੇ ਲਾਜ਼ਮੀ ਦੋ ਚਾਰ ਨਗ ਫਿੱਟ ਆ ਜਾਣਗੇ। ਉਹ ਚੋਂ ਜਿਹੜੀ ਤੁਸੀਂ ਇੱਕ ਲਿਜਾਣੀ ਆ, ਦੋ ਲਿਜਾਣੀ ਆ, ਆਰਾਮਦਾਰੀ ਨਾਲ ਲਿਜਾ ਸਕਦੇ ਹੋ। ਵਿੱਚ ਵੀਰ ਕਹਿੰਦੇ ਵੀਰੇ ਸਾਰੀਆਂ ਇਕੱਠੀਆਂ ਨਹੀਂ ਵੀਰ ਜੀ, ਪਰ ਪੀਸ ਕੱਲਾ ਕੱਲੀ ਗਊ ਮਾਤਾ ਵੀਰੇ ਵੇਚ ਦਿਆਂਗੇ। ਜਿਹੜਾ ਵੀਰ ਮਰਜ਼ੀ ਆਵੇ ਵੀਰੇ, ਖੁਸ਼ ਕਰਕੇ ਮੋੜੀ ਦਾਗਾ ਵੀਰੇ। ਅਸੀਂ ਕਦੇ ਵੀ ਕਿਸੇ ਵੀਰ ਨੂੰ ਗਾਂ ਨਹੀਂ ਦਿੱਤੀ, ਭਰਾ ਬਣਾ ਕੇ ਗਾਹਕ ਬਣਾਉਣੇ, ਇੱਕ ਤੋਂ ਇੱਕੀ ਕਰਕੇ ਮੋੜੀ ਦਾ। ਤੋਰੋ ਸਰਪੰਚ ਸਾਹਿਬ, ਕਿਸੇ ਵੀਰ ਨੂੰ ਨਿਰਾਸ਼ ਕਰਕੇ ਨਹੀਂ ਮੋੜਿਆ। ਜਿਹੜੇ ਵੀਰ ਨੇ ਆਉਣਾ ਵੀਰੇ, ਉਹ ਆਪਦੇ ਫਾਰਮ ਤੇ ਆ ਰਿਹਾਗਾ, ਜਿੱਥੇ ਇਹ ਗਊ ਮਾਤਾ ਜਾਣੀ ਹੁੰਦੀ ਆ। ਸਰਪੰਚ ਸਾਹਿਬ ਇੱਥੋਂ ਹੀ ਮੋੜ ਲਓ ਥੋੜੀ ਜੀ, ਇਹ ਗਊ ਮਾਤਾ ਹੰਬੀ ਵੀ ਆ। ਜਿੱਥੇ ਵੀਰੇ ਜਾਣੀ ਹੁੰਦੀ ਆ ਗਊ ਮਾਤਾ ਇਹ, ਉਹ ਸਾਡੇ ਆਪਦੇ ਘਰੇ ਜਾਣੀ ਹੁੰਦੀ ਆ ਜੀ। ਸਿਆਣੇ ਦੀ ਕਹਾਵਤ ਹੈ, ਇੱਕ ਤੋਂ ਇੱਕੀ ਕਰ ਲਓ ਵੀਰੇ। ਜੇ ਆਪਾਂ ਜੇ ਇੱਕ ਗਾਂ ਵੇਚਤੀ, ਦੁਬਾਰਾ ਦਾ ਗਾਂ ਖੜ ਜੂਗਾ ਵੀਰੇ। ਸਾਡੇ ਸਿਸਟਮ ਨੇ ਵੀ ਇੱਕ ਗਾਂ ਦੇਣੀ ਆ। ਤੋਰ ਬੂਟੇ ਵੀਰ, ਜਿਹੜੇ ਵੀਰ ਨੂੰ ਇੱਕ ਗਾਂ ਬਾਗੀ ਵੀਰ, ਉਹਨੂੰ ਕਹਿ ਦੇ ਕਾਪੀ ਲਾ ਲਈ, ਸਾਲ ਤੇ ਹਿਸਾਬ ਕਰੀ ਵੀ ਕਿੰਨੀਆਂ ਜਾਂਦੀਆਂ ਨੇ। ਜਾਣਗੀਆਂ ਤਾਂ ਵੀਰੇ ਜੇ ਚੌਵੀ ਕੈਰਟ ਦੇਵਾਂਗੇ। ਅਸੀਂ ਕਦੇ ਵੀ ਕਿਸੇ ਵੀਰ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਵੀਰੇ ਨੈਨੋ ਗੱਡੀ ਲੈ ਲਓ। ਅਸੀਂ ਮਰਸਡੀ ਦੀ ਸਲਾਹ ਦਿੰਦੇ ਆ ਵੀ ਮਰਸਡੀ ਲਵੋ।
ਕਿਉਂ ਨੈਣੋਂ ਵੀਰੇ ਬਾਰ-ਬਾਰ ਉਹ ਕਰਨਾ ਪੈਂਦਾ, ਮਰਸਡੀ ਲਵੋਗੇ ਤੇਰਾਂ ਰੁਪਏ ਲੱਗ ਜਾਂਦੇ ਆ, ਪਰ ਵੀਰੇ ਫਿਰ ਬੰਦੇ ਨੂੰ ਨਜ਼ਾਰੇ ਆ ਜਾਂਦੇ ਆ। ਇਹ ਵੀਰ ਜੀ ਜਰਸੀ ਵਾਲੇ ਪੱਖ 'ਚ ਹੈਗੀ ਆ, ਸੂਆ ਦੂਜਾ ਸੂੰਦੀ ਆ, ਪੰਜ ਛੇ ਦਿਨ ਦੇ ਵਿੱਚ ਬੱਚਾ ਧਰੂ ਕਰਮ ਵਾਲੀ, ਤੇ ਦੁੱਧ ਵਾਲੇ ਪੱਖ ਤੋਂ ਵੀਰ ਜੀ ਨਜ਼ਾਰੇ ਲਿਆ ਦੂਗੀ। ਬਾਕੀ ਵੀਰੇ ਵੱਡੀ ਗੱਲ ਵੱਡੀ ਗੱਲ Chhiniwal Kalan Dairy Farm ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਆਨਲਾਈਨ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਹਰ ਤਰ੍ਹਾਂ ਤੁਹਾਡੇ ਕੋਲੇ ਵੀਰ ਜੀ ਕ੍ਰੈਡਿਟ ਕਾਰਡ ਬਣਿਆ ਵਾ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ, ਜੇਬ 'ਚ ਪਾਓ, Chhiniwal Kalan Dairy Farm ਤੇ ਆਓ ਵੀਰੇ, ਸਕੀਮ ਦਾ ਲਾਭ ਉਠਾਓ। ਤੁਸੀਂ ਗਊ ਮਾਤਾ ਲੈਣੀ ਆ, ਤੁਹਾਡੀ ਲਿਮਟ ਜ਼ਿਆਦਾ ਗਈ, ਗਊ ਮਾਤਾ ਵੀ ਲਓ, ਨਾਲ ਪੈਸੇ ਵੀ ਲੈ ਕੇ ਜਾਓ ਥੋੜੇ ਬਹੁਤੇ। ਹਾਂਜੀ ਵੀਰ ਜੀ, ਲਿਆਓ ਸਰਪੰਚ ਸਾਹਿਬ ਕੱਢੋ ਜੀ। ਇਹ ਵੀਰੇ ਭਾਅ ਸਿਰ ਮਿਲੀ ਆ, ਦੂਜਾ ਸੂਆ ਸੂੰਦੀ ਆ, ਥੋੜੇ ਜਿਹੇ ਕਰਮ ਵਾਲੀ ਦੇ ਪੈਰ ਤਾਂ ਬਣਦੇ ਆ, ਪਰ ਵੱਡੇ ਕੱਦ ਦੇ ਵਿੱਚ ਆ ਵੀਰੇ, ਪੰਜ ਸੱਤ ਦਿਨ ਲੈਂਦੀ ਆ ਸੂਣ ਨੂੰ। ਦੁੱਧ ਦੇ ਵੀਹ ਤੋਂ ਪਲੱਸ ਵਾਲੀ ਹੈਗੀ ਕਰਮ ਵਾਲੀ ਵੀਰੇ, ਦੁੱਧ ਵੀਹ ਤੋਂ ਪਲੱਸ ਵਾਲੀ ਆ, ਭਾਅ ਸਿਰ ਦੇ ਦਿਆਂਗੇ, ਪੰਜ ਛੇ ਦਿਨ ਦੇ ਵਿੱਚ ਵੀਰੇ ਬੱਚਾ ਧਰੂਗੀ। ਇਹਦੇ ਪੈਰ ਥੋੜੇ ਥੋੜੇ ਬਣਵਾਉਣੇ ਪੈਣਗੇ, ਸੂਈ ਤੋਂ ਬੰਨ੍ਹਣਗੇ, ਕਿਉਂਕਿ ਵੀਰੇ ਫਾਰਮਾਂ 'ਚ ਗੋਹੇ 'ਚ ਕੱਚੇ 'ਚ ਵੱਜ ਜਾਂਦੇ ਆ। ਲਿਆਓ ਬੂਟੇ ਵੀਰ, ਥੋੜੀ ਜਿਹੀ ਵੀਰਾਂ ਤੋਂ ਮਾਫੀ ਚਾਹੁੰਦੇ ਆ ਵੀਰੇ, ਸ਼ਾਮ ਹੋ ਗਈ ਵੀਡੀਓ ਬਣਾਉਣ ਨੂੰ, ਕਿਉਂਕਿ ਕੰਮ ਹੀ ਪ੍ਰਮਾਤਮਾ ਦੀ ਕਿਰਪਾ ਸਦਕਾ ਥੋੜਾ ਜਿਹਾ ਜ਼ਿਆਦਾ ਹੈਗਾ ਵੀਰੇ, ਤੇ ਤੁਹਾਨੂੰ ਪਤਾ ਹੀ ਆ ਫਿਰ ਲੱਗੇ ਰਹਿੰਦੇ ਆਉਂ ਤਾਂ ਉਦਾਂ ਤਾਂ ਫਿਰ ਵੀ ਹਨੇਰਾ ਹੋ ਗਿਆ ਖੈਦਿਆਂ ਖੈਦਿਆਂ ਨੂੰ। ਤੇ ਇਹ ਵੀਰੇ ਦੂਜਾ ਸੂਆ ਜਾਣੀ ਇਹ ਬੱਚ ਮੰਨਦੇ ਸੀ ਵੀਰ, ਪਰ ਜਾਣੀ ਅਸੀਂ ਤੀਜਾ ਸੂਆ ਮੰਨ ਕੇ ਲਈ ਆ ਵੀਰੇ, ਤੀਜਾ ਸੂਆ ਮੰਨ ਕੇ ਲਈ ਆ, ਪਰ ਮਾਲਕ ਨੇ ਵੀ ਬਾਅਦ ਚੋਂ ਕਹਿਤਾ ਵੀ ਹਾਂ ਬਿਲਕੁਲ ਤੀਜਾ ਗਈ। ਕਿਉਂ ਵੀਰੇ ਮੈਂ ਝੂਠ ਬੋਲੀ ਜਾਵੇ ਕੋਈ ਫਾਇਦਾ ਨਹੀਂਗਾ, ਪਰ ਸੂਣ ਨੂੰ ਵੀਰ ਜੀ ਇਹ ਪੰਜ ਛੇ ਦਿਨ ਲੈ ਜੂਗੀ, ਹੋ ਸਕਦਾ ਦੋ ਦਿਨ ਚ ਵੀ ਬੱਚਾ ਧਰ ਦੇ, ਕਿਉਂ ਗਰਮੀ ਹੈਗੀ ਆ ਵੀਰੇ, ਪਰ ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਉਦੋਂ ਅੱਗੇ ਵੀਰੇ, ਉਦੋਂ ਅੱਗੇ ਤੀਜੇ ਗੇੜੇ ਦੇ ਵਿੱਚ ਵੀਰੇ ਕਰਮ ਵਾਲੀ ਲਈ ਆ ਇਹ ਵੀਰੇ, ਕੱਦ ਦੇ ਵਿੱਚ ਵੀ ਠੀਕ ਆ, ਜਰਸੀ ਦੇ ਵਿੱਚ ਜ਼ਿਆਦਾ ਆ ਗਈ ਇਹ, ਤੇ ਥਣ ਲੇਵੇ ਵਾਲੇ ਪੱਖ ਤੋਂ ਵੀਰੇ ਕਰਮ ਵਾਲੀ ਥੱਲੇ ਲੇਵੇ ਦੀ ਪੰਡ ਬੰਨੀ ਫਿਰਦੀ ਆ। ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰ ਜੀ, ਜਦੋਂ ਤੁਸੀਂ Chhiniwal Kalan Dairy Farm ਤੇ ਆਵੋਗੇ ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਇੱਥੇ ਰਿਜ਼ਲਟ ਮਿਲੂਗਾ ਵੀਰ। ਤੁਸੀਂ ਆਵੋਗੇ ਤੁਹਾਡਾ ਗੇੜਾ ਨਹੀਂ ਪੈਣਾ ਵੀਰ ਜੀ। ਜਿਹੜੇ ਪੁਰਾਣੇ ਵੀਰ ਜੁੜੇ ਆ ਉਹ ਤਾਂ ਵੀਰੇ ਸਿੱਧੀ ਗੱਡੀ ਹੱਕਦੇ ਆ, ਪੰਜਵਾਂ ਲਾਉਂਦੇ ਆ, ਚਲੋ Chhiniwal Kalan Dairy Farm ਤੇ। ਜਿਹੜੇ ਨਵੇਂ ਵੀਰ ਆਏ ਆ ਆਪਣੀ ਵੀਡੀਓ ਦੇ ਵਿੱਚ, ਉਹ ਵੀਰੇ ਬੇਚਿੰਤ ਹੋ ਕੇ ਆਓ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। Chhiniwal Kalan Dairy Farm ਤੇ ਇੱਕ ਵਾਰ ਲਾਜ਼ਮੀ ਆਓ, ਤੁਹਾਨੂੰ ਇੱਥੇ ਵੀਰੇ ਆਵੋਗੇ ਕੋਈ ਨਗ ਕਰਮ ਵਾਲੀ ਗਊ ਮਾਤਾ ਲੈ ਕੇ ਜਾਵੋਗੇ। ਜਿਹੜੀ ਅੱਗੇ ਆ ਗਈ ਵੀਰੇ, ਇਹ ਆਪਣੀ ਲਾਟ ਦੇ ਵਿੱਚੋਂ ਬਾਹਰ ਹੈਗੀ ਆ। ਇਹ ਜਿਹੜਾ ਵੀ ਕੋਈ ਸ਼ੌਕੀਨ ਵੀਰ ਆ ਫਾਰਮ ਦਾ ਕੰਮ ਕਰਨਾ ਚਾਹੁੰਦਾ, ਇਹ ਫਾਰਮ ਦੀ ਵੀਰੇ ਸ਼ਾਨ ਹੋਊਗੀ, ਸ਼ਾਨ ਵੀਰ ਦੀ। ਜਿਹੜਾ ਮਰਜ਼ੀ ਚਾਹੇ ਦੋ ਸੌ ਗਊ ਮਾਤਾ ਦੇ ਵਿੱਚ ਲਾ ਦੇ ਵੀਰੇ, ਇਹ ਦੋ ਸੌ ਗਊ ਮਾਤਾ ਦੇ ਵਿੱਚ ਨਿਰਾਲੀ ਹੋਊਗੀ ਵੀਰ ਜੀ। ਬੂਟੇ ਵੀਰ ਹੱਥ ਧਰੋ ਗਾਂ ਦੇ ਉੱਪਰ, ਮੋਢੇ ਤੇ ਦਿਖਾਓ ਕੱਦ, ਕੱਦ ਦਿਖਾਓ ਵੀਰ ਜੀ।
ਇੱਧਰ ਦੀ ਲਿਆਓ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਮੋੜੋ ਵੀਰੇ। ਗਊ ਮਾਤਾ ਅਸਲ ਹੈਗੀ ਆ, ਦੇਖੋ ਇਹ ਦਸ ਦਿਨ ਦੀ ਕੱਚੀ ਆ ਵੀਰੇ, ਮਸ਼ੀਨ ਲਾ ਲਿਓ, ਹੱਥੀਂ ਚਵਾਈ ਕਰ ਲਿਓ। ਇਹਦੀ ਵੀਰ ਜੀ ਬਲੱਡ ਲਾਈਨ ਸਾਰੀ ਹੈਗੀ ਆ, ਬਲੱਡ ਲਾਈਨ ਸਾਰੀ ਆ ਵੀਰੇ। ਜਿਹੜਾ ਵੀਰ ਆ ਗਿਆ ਗਊ ਮਾਤਾ ਦੇ ਵੀਰੇ ਦੋ ਘੜੀਆਂ ਖੜ ਕੇ ਦੇਖੂਗਾ। ਇਹੋ ਜੀ ਵੀਰੇ ਫਾਰਮ ਦੇ ਵਿੱਚ ਵੀ ਜਾਣੀ ਦੀ ਸਿਲੈਕਟਡ ਪੀਸ ਹੁੰਦੇ ਆ ਕਰਮ ਵਾਲੀ ਗਊ ਮਾਤਾ। ਦੇਖ ਸਕਦੇ ਹੋ ਵੀਰੇ, ਜਾਣੀ ਗੋਲ ਪਈ ਆ ਕਿ ਬਲੱਡ ਲਾਈਨ। ਇਹ ਤਾਂ ਕਰਮ ਵਾਲੀਆਂ ਵੀਰੇ ਪਰੀਆਂ ਨੇ, ਜਿਹਨੂੰ ਤਾਰਦਿਆਂ ਤਾਰਦੀਆਂ ਨੇ। ਇਹ ਕਹਿੰਦੀਆਂ ਸਾਡੇ ਵਿੱਚ ਆਓ, ਤੁਹਾਡੀ ਜੇਬ ਅਸੀਂ ਭਰਾਂਗੇ। ਚਲੋ ਲੈ ਜਾ ਬੂਟੇ ਵੀਰ, ਲੈ ਜਾ ਨੂੰ ਕੰਨੀ ਤੇ ਬੰਨ੍ਹਦੇ ਜੀ। ਆ ਦੇਖ ਸਕਦੇ ਹੋ ਵੀਰੇ। ਉਦੋਂ ਅੱਗੇ ਆ ਜਾਓ, ਵੀਡੀਓ ਵੱਡੀ ਬਣ ਜੂਗੀ, ਉਦਾਂ ਹੀ ਸਮਝਾ ਲੈਣੇ ਆ ਜੀ। ਵੀਰੇ ਛੋਟੇ ਭਾਅ ਦੇ ਵਿੱਚ ਹੈਗੀ ਆ, ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਆ, ਛੋਟੇ ਭਾਅ ਚ ਆ ਤੇ ਕ੍ਰਾਸ ਦੇ ਵਿੱਚ ਆ, ਜਰਸੀ ਕ੍ਰਾਸ ਅੰਗ ਪੈਂਦਾ ਇਹਨੂੰ ਸਾਹੀਵਾਲ ਦਾ। ਭਾਅ ਸਿਰ ਮਿਲਿਆ, ਭਾਅ ਸਿਰ ਦੇ ਦਿਆਂਗੇ। ਆਹ ਬੱਸੀ ਆ ਵੀਰੇ, ਦੁੱਧ ਵੀਹ ਕਿਲੋ ਦੇ ਘਰਾਂ ਚ ਦੇਊਗੀ ਉਹ, ਉਹ ਤੇਰਾਂ ਚੌਦਾਂ ਕਿਲੋ ਵਾਲੀ ਹੋਈ ਆ। ਐਵੇਂ ਹਰ ਇੱਕ ਨੂੰ ਵੀਹ ਕਦੇ ਕੋਈ ਫਾਇਦਾ ਨਹੀਂ। ਇਹ ਵੀ ਵੀਰੇ ਪਰਤੇ 'ਚ ਦੇ ਦਿਆਂਗੇ, ਹਫ਼ਤੇ ਦੇ ਵਿੱਚ ਬੱਚਾ ਧਰੂਗੀ। ਉਦੋਂ ਅੱਗੇ ਸਾਹੀਵਾਲ ਆ ਗਈ ਵੱਡੇ ਕੱਦ ਦੇ ਵਿੱਚ ਵੀਰੇ। ਇਹ ਕਰਮ ਵਾਲੀ ਅਠਾਰਾਂ ਉੱਨੀ ਵੀਹ ਕਿਲੋ ਦੇ ਵਿੱਚ ਦੇਊ ਵੀਰੇ। ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂ, ਦੇਖ ਸਕਦੇ ਹੋ ਵੀਰੇ। ਸਾਹੀਵਾਲ ਵੀਰ ਜੀ ਉਹ ਲੈਨੇ ਆ ਜਿਹਦੇ ਥੱਲੇ ਬੱਚਾ ਬਹਿ ਕੇ ਲੰਘ ਜੇ। ਲੀਲੀ ਫੀਲੀ ਲੈਣ ਦਾ ਵੀਰੇ ਕੋਈ ਫਾਇਦਾ ਨਹੀਂਗਾ। ਗਊ ਮਾਤਾ ਕਰਮ ਵਾਲੀ ਉਹ ਲੈਨੇ ਆ ਪਰੀ ਜਿਹੜੀ ਜਾਣੀ ਦੀ ਠੰਡੀ ਸੀਲ ਆ ਵੀਰੇ, ਦੋ ਘੜੀਆਂ ਮਨ ਖੁਸ਼ ਹੋ ਜੇ। ਆਜੋ ਆਜੋ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਇੱਧਰਲੇ ਪਾਸੇ ਨੂੰ ਆਜੋ ਵੀਰੇ। ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਉਦੋਂ ਅੱਗੇ ਵੀਰੇ ਜਰਸੀ ਦੇ ਵਿੱਚ ਨਾਲ ਮਿਕਸ ਕ੍ਰਾਸ ਆ। ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂ, ਦੇਖੋ ਜੀ ਠੰਡੀ ਸੀਲ ਦਾ ਅੰਤ ਕੋਈ ਨਹੀਂ। ਦੂਜਾ ਸੂਆ ਸੂੰਦੀ ਆ ਵੀਰੇ, ਭਾਅ ਸਿਰ ਮਿਲਿਆ, ਭਾਅ ਸਿਰ ਦੇ ਦੇਣਾ। ਆਜੋ ਅੰਦਰ ਆਜੋ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਥੋੜਾ ਜਿਹਾ ਹਨੇਰਾ ਹੋ ਗਿਆ ਵੀਰੇ, ਕਿਉਂ ਚਲੋ ਨਾਲ ਤਾਂ ਜਿਹੜੇ ਰੂਟੀਆਂ ਜੀ ਲੱਗਦੇ ਆ ਵੀਰੇ, Chhiniwal Dairy Farm ਤੇ ਆਉਂਗੇ, ਰਿਜ਼ਲਟ ਮਿਲਣਗੇ ਇੱਥੇ। ਵੀਰ ਜੀ ਆ ਬੈਠ ਥੱਲੇ ਹੋਊਗਾ ਦੁੱਧ ਬਾਈ ਤੋਂ ਤੇਈ ਕਿਲੋ, ਮਗਰ ਬੱਸੀ ਆ। ਇਹਨੂੰ ਸੂਈ ਨੂੰ ਵੀਰੇ ਚੌਥਾ ਦਿਨ ਹੋਇਆ ਕਰਮ ਵਾਲੀ ਗਊ ਮਾਤਾ ਨੂੰ, ਬੱਚੇ ਦੇ ਵੀਰੇ ਖੁਰ ਗਿੱਲੇ ਆ ਤੇ ਚੋਣ ਵਾਲੇ ਪੱਖ ਤੋਂ ਇੰਨੀ ਚੰਗੀ ਆ, ਗੱਲਾਂ ਹੀ ਛੱਡ ਦਿਓ ਵੀਰ ਜੀ। ਉਦੋਂ ਅੱਗੇ ਆ ਜਾਓ ਵੀਰੇ, ਦੂਜਾ ਸੂਆ ਸੂੰਦੀ ਆ ਵੀਰੇ ਛੋਟੇ ਭਾਅ ਦੇ ਵਿੱਚ, ਪੰਜ ਸੱਤ ਦਿਨ ਦੀ ਕੱਚੀ ਆ, ਦੁੱਧ ਵਾਲੇ ਪੱਖ 'ਚ ਚੌਦਾਂ ਪੰਦਰਾਂ ਕਿਲੋ ਚ ਰਹੂਗੀ। ਥਣ ਥੂਣ ਵਾਲੇ ਪਾਸਿਓਂ ਵੀਰੇ ਬਹੁਤ ਚੰਗੀ ਆ। ਵੱਡੀ ਵੀਰੇ ਫਾਰਮ ਵਾਲੀ, ਪੈਰ ਬਣਵਾਏ ਅੱਜ ਇਹਦੇ, ਹੋ ਸਕਦਾ ਲਾਟ 'ਚ ਨਾ ਵੇਚੀਏ ਤੂੰ ਅਗਲੇ 'ਚ ਵੇਚੀਏ। ਤੇ ਊਂ ਤੋਰੇ ਤਾਰੇ ਦੀ ਬਹੁਤ ਸਾਫ਼ ਆ ਤੇ ਥਣ ਲੇਵੇ ਦੀ ਬੜੀ ਆ ਵੀਰੇ। ਕੱਚੀ ਆ ਹਫਤੇ ਦੀ, ਚੰਗੇ ਦੁੱਧ ਵਾਲੀ, ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ ਵੀਰੇ। ਉਦੋਂ ਅੱਗੇ ਆ ਗਈ ਵੀਰੇ ਸਾਹੀਵਾਲ, ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਠੰਡੀ ਸੀਲ ਬਹੁਤ ਆ ਵੀਰੇ, ਪੰਜ ਚਾਰ ਦਿਨ ਚ ਬੱਚਾ ਧਰੂਗੀ। ਪੰਤਾਲੀ ਹਜ਼ਾਰ ਜੀ, ਗਿਆਰਾਂ ਕਿਲੋ ਦੁੱਧ ਰੈਡੀ। ਪਚਵੰਜਾ ਵੀਰੇ ਬਵੰਜਾ ਦੀ ਦੇ ਦਿਆਂਗੇ, ਪੰਦਰਾਂ ਕਿਲੋ ਰੈਡੀ। ਛੇ ਵੈੜਾਂ ਵੀਰ ਮੇਰੇ ਹੋਰ ਆਉਣ ਵਾਲੀਆਂ ਨੇ, Chhiniwal Kalan Dairy Farm ਤੇ ਆਓ ਵੀਰੇ, ਤੀਹ ਤਰੀਕ ਦਿਨ ਮੰਗਲਵਾਰ, ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ। ਟੈਨਸ਼ਨ ਫ੍ਰੀ ਹੋ ਕੇ ਆਓ ਵੀਰੇ। Chhiniwal Kalan Dairy Farm ਤੇ ਆਉਂਗੇ, ਤੁਹਾਡਾ ਗੇੜਾ ਨਹੀਂ ਪੈਣ ਦੇਵਾਂਗੇ। ਭਾਅ ਸਿਰ ਵੀਰੇ ਗਊ ਮਾਤਾ ਮਿਲੀਆਂ, ਭਾਅ ਸਿਰ ਦੇਵਾਂਗੇ। ਐਂਡ ਤੇ ਇੱਕ ਚੀਜ਼ ਲਾਜ਼ਮੀ ਕਹਿਣਾ ਵੀਰੇ, ਸਾਹ ਵਾਲੀ ਚੀਜ਼ ਹੁੰਦੀ ਕਿਤੋਂ ਵੀ ਲੈਣੀ ਆ ਦੇਖ ਕੇ ਵੀਰ ਜੀ ਦੀ ਨਰਖ ਪਰਖਣਾ ਖਰੀਦੋ। ਕਿਤੋਂ ਵੀ ਲੈਣੀ ਆ ਦੇਖ ਕੇ ਨਰਖ ਪਰਖਣਾ ਖਰੀਦੋ। ਬਾਅਦ ਚੋਂ ਵੀਰੇ ਫਿਰ ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਜਦੋਂ ਕੋਈ ਵੀ ਨਗ ਵੀਰੇ ਫਾਰਮ ਤੋਂ ਚਲਿਆ ਗਿਆ, ਫਿਰ ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਜੇ ਸਾਡੇ ਕੋਲੋਂ ਖਰੀਦੀਆਂ ਤਾਂ ਵੀ ਦੇਖ ਕੇ ਨਰਖ ਪਰਖਣਾ ਖਰੀਦੋ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਮਿਲਦੇ ਆ ਨਵੀਂ ਵੀਡੀਓ ਤੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।